જય જય રાવ થારે છોચો ચરો ધમી આય ગયે જય જય રાવ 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 જય आजा बेटा तू भी आजा आजा साथ में चलो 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 ਉਜੇ ਜੀ ਸ਼੍ਰੀ ਮਹਾਰਾਜ ਰਾਮ ਸੰਧਤ ਰਾਜੀ ਮਹਾਰਾਜ ਦੇ ਆ ਦੇਸ਼ ਨੂੰ ਸਾਰਾ ਹੀ ਇਹ ਸਾਰਾ ਸਮਾਨ ਜਿਹੜਾ ਵੰਡਣ ਆਏ ਉਹਨਾਂ ਦੀ ਹੀ ਆਗਿਆ ਹੈ ਕਿ ਗਰੀਬ ਆਦਮੀ ਜਿੱਥੇ ਵੀ ਦੇਖਦੇ ਹੋ ਤੁਣਾ ਕਮ ਸਿਕੋਂ ਸਮਾਨ ਵਗੈਰਾ ਉਹਨਾਂ ਦੇ ਕੇ ਆਓ ਇਹਦੇ ਵਿੱਚ ਅਸੀਂ 5 ਗਲਾਸ 5 ਥਾਲੀਆਂ ਨੇ 5 ਚਮਚੇ 5 ਕਟੋਰੀਆਂ ਨੇ 50 ਰੁਪਏ ਨਕਦ ਵੀ ਨਾਲ ਵਿੱਚ ਹੈਗਾ ਇਹ ਸਮਾਨ ਸਾਰਾ ਹੀ ਦੇਣ ਵਾਸਤੇ ਉਹਨਾਂ ਦੀ ਹੀ ਕਿਰਪਾ ਹੈ ਉਹਨਾਂ ਦੇ ਵੱਲੋਂ ਅਸੀਂ ਦੇਣ ਆਏ ਹਾਂ ਸਮਾਜ ਪਰ ਲਾਈਦੇ ਤੇ ਆਪਾਂ ਜਿਸਾ ਉਹ ਸ਼ਹੀਦ ਪਰਿਵਾਰ ਫੰਡ ਜੋ ਚੱਲਦਾ ਹੈ ਫਿਰ ਜੰਮੂ ਕਸ਼ਮੀਰ ਵੱਲ ਜਾਂਦਾ ਹੈ ਉਧਰ ਚੱਲਦਾ ਹੈ ਫਿਰ ਕਈ ਗਰੀਬ ਕੰਨਿਆਂ ਦਾ ਅੰਦਾਂ ਤੇ ਉਹਨਾਂ ਨੂੰ ਵੀ ਸਮਾਨ ਵਗੈਰਾ ਆਪਾਂ ਦਿੰਨੇ ਆ ਉੱਥੇ ਦੁਬਾਰਤੋਂ ਇਹ ਕਾਫੀ ਕੰਮ ਹੁੰਦੇ ਰਹਿੰਦੇ ਆ ਜਿਸਾ ਬੇਵਾਹ ਔਰਤਾਂ ਕਈ ਆਪਣੇ ਉਰ ਲੱਗੇ ਚੀ ਹੋਈਂਦੀ ਇਹਨੂੰ ਆਟਾ ਵਗੈਰਾ ਵੀ ਅਸਤੰਦ ਇਹ ਸਾਰੇ ਕੰਮ ਬਾਬਾ ਹੋ ਜੂ ਕੋਈ ਮਹੀਆ ਕਰਵਾਇਆ ਜਾਏਗਾ ਇਹਨਾਂ ਨੂੰ ਫਿਰ ਗਾਂ ਤੋਂ ਕਪੜੇ ਵਗੈਰਾ ਵੀ ਰਾਸ਼ਨ ਵੀ ਦੇਾਂਗੇ ਆਪਾਂ ਜਲਦੀ ਹੀ ਦੇਾਂਗੇ ਕਪੜਾ ਵਗੈਰਾ ਵੀ ਨਾਲ ਦੇਾਂਗੇ ਇਹਨਾਂ ਨੂੰ ਪੁੱਛ ਲਾਂਗੇ ਜੇ ਬਰਤਨ ਦੀ ਔਰ ਲੜਾ ਬਰਤਨ ਵੀ ਦੇਾਂਗੇ ਔਰ ਦੇ ਦਾਂਗੇ